ਐਡੀ ਛੇਤੀ ਤਾਂ ਕੀ ਲੁੱਟ ਲਿਆ, ਸਾਲ 'ਚ ਤਾਂ ਕੀ ਲੁੱਟ ਲਿਆ ਐਡੀ ਛੇਤੀ ਯਾਰ ਭਰਾਵਾ। ਠੀਕ ਹੈ ਤਾਂ ਬਸ ਠੀਕ ਹੈ, ਰਿਸ਼ਵਤ ਨਹੀਂ ਲੈਣ ਦਿੰਦੇ ਕਿਸੇ ਨੂੰ।
ਐਂ ਲਾ ਲਓ ਵੀ ਸਾਨੂੰ ਹੀ ਘੱਟੋ ਘੱਟ ਜ਼ਿਮੀਂਦਾਰਾਂ ਸੀ, ਸਾਨੂੰ 8-8 ਹਜ਼ਾਰ, 10-10 ਹਜ਼ਾਰ ਬਿੱਲ ਆਉਂਦਾ ਸੀ, ਜਿਹੜੇ ਨਾਲ ਅਸੀਂ ਆਪਦੇ ਜਵਾਕਾਂ ਦੀ ਪੜ੍ਹਾਈ ਤੇ ਘਰ ਦਾ ਰਾਸ਼ਨ ਲਿਆ ਰਹੇ ਹਾਂ ਉਹਨੇ ਨਾਲ। ਵੀ ਯਾਰ ਸਾਨੂੰ ਇੰਨੇ ਕੁ ਪੈਸੇ ਦੀ ਲੋੜ ਆ ਤੁਰਤ ਪੈਰੀ, ਉਹ ਕਹਿੰਦੇ ਵੀ ਤੁਸੀਂ ਕੰਮ ਦੱਸੋ ਵੀ ਕੰਮ ਕਰਨ ਵਾਲਾ, ਪਰ ਨਿੱਜੀ ਕੰਮ ਬਾਰੇ ਨਾ ਸਾਨੂੰ ਕਹੋ, ਵੀ ਜਿਹੜਾ ਸਾਂਝਾ ਕੰਮ ਆ ਪਿੰਡ ਦਾ, ਕਿਸੇ ਵੀ ਕੰਮ, ਕੋਈ ਵੀ ਕੰਮ ਆ, ਸਾਨੂੰ ਦੱਸੋ। ਤੁਰਤ ਪੈਰੀ ਬਣਾ ਲਈ ਨੇ ਉਹਨੇ ਪੈਸੇ ਪਾਤੇ। ਬਾਈ ਯਾਰ ਇਹਨਾਂ ਨੇ ਕਾਹਦੇ ਨਾਲ ਲੁੱਟ ਲਿਆ? ਹਜੇ 2 ਸਾਲ ਹੋਏ ਆ, ਇਹਨਾਂ ਨੇ ਤਾਂ ਤਵੇ ਜੜਨੇ ਇਹਨਾਂ ਤੇ, ਇਹਨਾਂ ਨੇ ਤਾਂ ਕਹਿਣੀ ਆ, ਕਿਉਂ ਇਹ ਭੁੱਖੇ ਮਰੀ ਜਾਂਦੇ ਆ ਹੁਣ। ਹੁਣ ਇਹਨਾਂ ਨੂੰ ਪੈਸਾ ਨਹੀਂ ਬਣ ਰਿਹਾ, ਸਾਡੇ ਤਾਂ ਕਿਤੇ ਲੱਗਦੇ ਨਹੀਂ। ਅਸੀਂ ਤਾਂ ਇੱਕ ਕਾਇਆ ਕੰਮ ਪਾਸ ਕਰਾ ਕੇ ਲਿਆਏ, ਮੈਂ ਛੇ ਗਲੀਆਂ ਇਕੱਠੀਆਂ ਪਾਸ ਕਰਾਉਣ ਵਗ ਗਿਆ, 1 ਰੁਪਈਆ ਨਹੀਂ ਕਿਸੇ ਨੇ ਲੱਗਿਆ। ਸਾਰੇ ਅਕਾਲੀ ਦਲ ਚ ਸੀਗੇ ਪਹਿਲਾਂ।
ਅੱਛਾ, ਅਕਾਲੀ ਦਲ ਨੇ ਫਿਰ।
ਪਰ ਖੁੱਡੀਆਂ ਦਾ ਯਾਰ ਇੰਨਾ ਚੰਗਾ ਪਰਿਵਾਰ ਆ, 1 ਰੁਪਈਏ ਦਾ ਦਾਗ ਨਹੀਂ ਬਾਈ। ਅੱਧੀ ਰਾਤ ਨੂੰ ਫੋਨ ਲਾਉਣੇ ਆ ਨਾ।
ਕੀ ਕਰੀਏ, ਸਾਡੇ ਪਿੰਡ ਦਾ ਤਾਂ ਭੱਠਾ ਬਾਹਤਾ। ਸਾਡੇ ਪਿੰਡ ਦਾ ਸਕੂਲ ਆਇਆ ਸੀ, ਚੱਕ ਕੇ ਮੋਜ ਕੇ ਮਾਰਿਆ। ਬਾਰਡਰ ਬੱਸ ਨੂੰ ਰੋ ਰੋ ਕੇ ਮਰ ਗਏ ਜੀ। ਖਾਰਾ ਪਾਣੀ ਪੀਂਦੇ ਆ, ਉਹ ਮਾੜਾ ਜਿਹਾ ਟੂਟੀ ਤੇ ਪਾਣੀ ਪੀ ਕੇ ਦੇਖੋ।
ਲੋਕ ਸਭਾ ਚੋਣਾਂ ਦੀ ਤਿਆਰੀ ਤੇ ਚਾਰੇ ਪਾਸੇ ਦਾਅਵੇਦਾਰੀ ਠੋਕੀ ਜਾ ਰਹੀ ਹੈ ਕਿ ਇਸ ਪਾਰਟੀ ਨੇ ਜਿਹੜਾ ਲੋਕਾਂ ਦਾ ਭਲਾ ਕੀਤਾ ਤੇ ਇਹ ਪਾਰਟੀ ਲੋਕਾਂ ਦੇ ਭਲੇ ਲਈ ਆਈ ਹੈ। ਤਾਂ ਲੋਕਾਂ ਤੋਂ ਜਾਣਨਾ ਜ਼ਰੂਰੀ ਹੈ ਕਿਉਂਕਿ ਲੋਕਤੰਤਰ ਹੈ ਤੇ ਲੋਕਾਂ ਨੇ ਸਰਕਾਰ ਚੁਣਨੀ ਹੈ। ਐਮਪੀ ਦੀਆਂ ਚੋਣਾਂ ਨੇ ਤੇ ਕਿਹੜੇ ਉਮੀਦਵਾਰ ਕਿਵੇਂ ਲੱਗਦੇ ਆ ਤੇ ਕਿਹੜੀ ਪਾਰਟੀ ਦੇ ਕੰਮ ਕਿਵੇਂ ਲੱਗਦੇ ਆ, ਸਾਰੀ ਗੱਲਬਾਤ ਕਰਾਂਗੇ। ਪਿੰਡ ਮਾਨਸਾ ਦਾ ਦੁੱਲੋਵਾਲ ਹੈ, ਇੱਥੇ ਬਜ਼ੁਰਗ ਬੈਠੇ ਨੇ, ਸਾਰਿਆਂ ਨਾਲ ਗੱਲਬਾਤ ਕਰਾਂਗੇ, ਜਾਣਾਂਗੇ ਵੀ ਕਿਹੜੇ ਮੁੱਦਿਆਂ ਤੇ ਚੋਣ ਹੋਊਗੀ ਤੇ ਕੀ ਮੁੱਦਿਆਂ ਨੂੰ ਲੈ ਕੇ ਗੱਲਬਾਤ ਹੋਊਗੀ।
ਨਿਰਮਲ ਸਿੰਘ ਬਾਈ।
ਨਿਰਮਲ ਜੀ, ਕਿਵੇਂ ਦੇਖਦੇ ਹੋ, ਚੋਣਾਂ ਆ ਗਈਆਂ, ਲੀਡਰ ਘਰੋਂ ਘਰੀ ਜਾਣ ਲੱਗ ਗਏ, ਦੱਸੀ ਜਾਂਦੇ ਆ ਵੀ ਅਸੀਂ ਕੰਮ ਕਰਿਆ, ਅਸੀਂ ਕੰਮ ਕਰਿਆ, ਕਿਹਦੇ ਕੰਮ ਵਧੀਆ ਸਮਝਦੇ ਹੋ?
ਨਹੀਂ, ਆਪਾਂ ਤਾਂ ਨਹੀਂ ਮੰਨਦੇ ਵੀ ਕੰਮ ਸਹੀ ਕਰੇ ਆ। ਕੋਈ ਨਹੀਂ ਕਰੇ। ਸਾਡੇ ਐਡਾ ਵੱਡਾ ਗਰਾਊਂਡ, ਸਕੂਲ, 12ਵੀਂ ਦਾ ਸਕੂਲ ਨਹੀਂ ਬਣਾ ਹਜੇ ਤੱਕ।
ਅੱਛਾ।
ਕੋਈ ਕਿਸੇ ਨੇ ਸਹੀ ਨਹੀਂ ਕਰਿਆ। ਜਿਹੜੇ ਬੰਦੇ ਇੱਥੇ ਪਾਰਟੀ ਵਾਲੇ ਲੀਡਰ ਬਣ ਕੇ ਵਗ ਗਏ, ਵੋਟਾਂ ਪਾਈਆਂ ਉਹਨਾਂ ਨੂੰ ਵੀ, ਆਮ ਆਦਮੀ ਵਾਲੇ ਪਾਰਟੀ ਵਾਲੇ ਜਿੱਤੇ ਆਏ, ਉਹ ਸਾਡਾ ਕੋਈ ਕੰਮ ਨਹੀਂ ਕਰਿਆ ਕੋਈ ਵੀ। ਕਣਕ ਮਿਲਦੀ ਸੀ ਸਾਨੂੰ ਗਰੀਬ ਬੰਦਿਆਂ ਨੂੰ, ਉਹ ਵੀ 15 ਕਿਲੋ ਦੇਣ ਲੱਗ ਗਏ। ਕੋਈ ਸਹੀ ਨਹੀਂ ਹੈਗਾ, ਕੁਛ ਵੀ ਸਹੀ
ਆਮ ਆਦਮੀ ਤਾਂ ਕਹਿੰਦੇ ਵੀ ਅਸੀਂ ਬਹੁਤ ਕੰਮ ਕੀਤਾ, ਬਦਲਾਅ ਲਿਆਂਦੇ।
ਨਹੀਂ। ਕੋਈ ਬਦਲਾਅ ਹੀ ਨਹੀਂ ਲੱਤਾ 1% ਵੀ।
ਪਹਿਲਾਂ ਵਾਲੀਆਂ ਪਾਰਟੀਆਂ ਕਿਵੇਂ ਲੱਗੀਆਂ?
ਕਦੇ ਇਹ ਬੋਲ ਨਹੀਂ ਸਕਦੇ।
ਅੱਛਾ।
ਬੰਦੇ ਬਸ ਚੁੱਪ ਹੀ ਕਰ ਜਾਂਦੇ ਆ। ਦਮ ਤਾਂ ਹਰ ਇੱਕ ਦੇ ਇਹੀ ਆ ਦਿਲ 'ਚ ਵੀ ਸਹੀ ਨਹੀਂ ਕਰੇ।
ਆਮ ਆਦਮੀ ਨੇ ਤੇ ਹੋਰ ਪਾਰਟੀਆਂ ਫਿਰ ਅਕਾਲੀ ਦਲ ਜਾਂ ਕਾਂਗਰਸ ਨੂੰ ਕਿਵੇਂ ਦੇਖਦੇ ਹੋ?
ਨਹੀਂ ਕਰੇ। ਨਹੀਂ, ਪਹਿਲਾਂ ਇਹਨਾਂ ਨੇ ਸਹੀ ਅਕਾਲੀਆਂ ਨੇ ਕਰਿਆ ਸੀ।
ਅੱਛਾ।
ਕਾਂਗਰਸ ਨੂੰ ਵੀ ਨਹੀਂ ਮੰਨਦੇ।
ਅੱਛਾ।
ਅਕਾਲੀਆਂ ਨੇ ਕਰਿਆ ਸੀ।
ਫਿਰ ਉਹ ਜਿਹੇ ਹਿਸਾਬ ਨਾਲ ਆਪਾਂ ਵੋਟਾਂ ਪਾ ਦਿਆਂਗੇ।
ਹੈ ਜੀ?
ਹਾਂ।
ਹੈਗਾ ਕੰਮ?
ਕੰਮ ਚੱਲੀ ਜਾਂਦਾ।
ਕੀਤਾ ਆਮ ਆਦਮੀ ਪਾਰਟੀ ਨੇ ਕੁਛ?
ਠੀਕ ਹੈ, ਠੀਕ ਹੈ, ਵਧੀਆ।
ਹੈ ਜੀ?
ਵਧੀਆ, ਵਧੀਆ।
ਅਕਾਲੀ ਕਹਿੰਦੇ ਵੀ ਅਸੀਂ ਪੰਜਾਬ ਬਚਾਉਣਾ, ਆਮ ਆਦਮੀ ਨੇ ਲੁੱਟ ਲਿਆ।
ਅੱਛਾ।
ਹੈ ਜੀ?
ਠੀਕ ਹੈ। ਲੁੱਟਾ ਲੜਤਾ ਕਿਹਨੇ ਲਿਆ ਕੁਛ? ਕੁਛ ਨਹੀਂ ਲੁੱਟਿਆ ਕਿਸੇ ਨੇ।
ਅੱਛਾ।
ਚਲੋ, ਦਿੱਤਾ ਹੀ ਆ ਕੁਛ ਆਖ।
ਠੀਕ ਹੈ। ਬਾਈ ਜੀ, ਕੀ ਨਾਮ ਹੈ?
ਸਤਪਾਲ ਜੀ।
ਸਤਪਾਲ ਜੀ, ਕਿਵੇਂ ਦੇਖਦੇ ਹੋ, ਬਦਲਾਅ ਵੀ ਲਿਆਂਦਾ ਲੋਕਾਂ ਨੇ ਤੇ ਹੁਣ ਫਿਰ ਚੋਣਾਂ ਨੇ ਲੋਕ ਸਭਾ ਦੀਆਂ?
ਬਸ ਠੀਕ ਹੈ ਬਈ, ਵਧੀਆ ਯਾਰ, ਐਤਕੀ ਤਾਂ ਥੋੜ੍ਹੇ ਹੋਇਆ ਕੰਮ ਸਾਡੇ ਪਿੰਡ ਦੇ ਵਧੀਆ।
ਹਾਂਜੀ।
ਹੋਇਆ ਪਿੰਡ 'ਚ ਕੰਮ ਐਤਕੀ ਵਧੀਆ ਕੰਮ ਹੋਏ ਨੇ, ਠੀਕ ਹੈ ਪਿੰਡ 'ਚ। ਹਾਂਜੀ ਹਾਂ।
ਤੇ ਫਿਰ ਹੋਰ ਪਾਰਟੀਆਂ ਵੀ ਦਾਅਵੇਦਾਰੀ ਕਰ ਰਹੀਆਂ ਵੀ ਅਸੀਂ ਵੀ ਕੰਮ ਕਰਨਾ ਚਾਹੁੰਦੇ ਹਾਂ, ਲੋਕ ਵਿਸ਼ਵਾਸ ਦਿੱਤਾ।
ਕੰਮ ਤਾਂ ਬਈ ਦਾਅਵੇਦਾਰੀਆਂ ਦਾ ਸਾਰੇ ਹੀ ਕਰਦੇ ਨੇ ਨਾ ਪਹਿਲਾਂ ਤਾਂ, ਬਾਅਦ 'ਚ ਪਤਾ ਲੱਗਦਾ ਵੀ ਕੌਣ ਕੰਮ ਕਰਦਾ ਕੌਣ ਨਹੀਂ। ਹਾਂ, ਵੈਸੇ ਇਹਨਾਂ ਨੇ ਜਿਵੇਂ ਜੇ ਕਿਹਾ ਸੀਗਾ ਉਵੇਂ ਜੇ ਨੌਕਰੀਆਂ ਨੌਕਰੀਆਂ ਮਿਲੀਆਂ ਨੇ ਵਿੱਚ ਮੁੰਡੇ ਨੂੰ, ਸਾਡੇ ਪਿੰਡ 'ਚ ਹੀ ਮਿਲੀਆਂ ਨੇ, ਬਿਨਾਂ ਰਿਸ਼ਵਤ ਤੋਂ ਮਿਲੀਆਂ ਨੇ।
ਪਾਰਟੀਆਂ ਕਹਿੰਦੀਆਂ ਵੀ ਲੁੱਟ ਲਿਆ ਪੰਜਾਬ ਆਮ ਆਦਮੀ ਵਾਲਿਆਂ ਨੇ।
ਐਡੀ ਛੇਤੀ ਤਾਂ ਕੀ ਲੁੱਟ ਲਿਆ, ਸਾਲ 'ਚ ਤਾਂ ਕੀ ਲੁੱਟ ਲਿਆ ਐਡੀ ਛੇਤੀ ਯਾਰ ਭਰਾਵਾ। ਠੀਕ ਹੈ ਤਾਂ ਬਸ ਠੀਕ ਹੈ, ਰਿਸ਼ਵਤ ਨਹੀਂ ਲੈਣ ਦਿੰਦੇ ਕਿਸੇ ਨੂੰ, ਆਪੇ ਲੁੱਟ ਲਿਆ ਇਹਨਾਂ ਨੇ।
ਅਕਾਲੀ ਦਲ ਦੇ ਕੰਮਾਂ ਨੂੰ ਕਿਵੇਂ ਦੇਖਦੇ ਹੋ?
ਅਕਾਲੀ ਦਲ ਦੇ ਕੰਮ ਬਈ ਸਰਕਾਰ ਬਣੂ ਫੇਰ ਪਤਾ ਲੱਗੂ, ਦੇਖੋ।
ਪਹਿਲਾਂ ਕੰਮ ਉਹ ਕਹਿੰਦੇ ਵੀ ਅਸੀਂ ਬਹੁਤ ਕੰਮ ਕੀਤੇ ਸੀ, ਆਮ ਆਦਮੀ ਵਾਲਿਆਂ ਨੇ ਲੁੱਟ ਲਿਆ ਪੰਜਾਬ।
ਆਮ ਆਦਮੀ ਵਾਲੀ ਸਰਕਾਰ ਹੀ ਸਾਲ ਹੀ ਇੱਕ ਹੋਇਆ ਬਈ, 1.5 ਸਾਲ 'ਚ ਕੀ ਕਰਤਾ ਉਹਨਾਂ ਨੇ, ਇੱਕ ਸਾਲ ਡੇਢ ਸਾਲ 'ਚ। ਉਦੋਂ ਪਹਿਲਾਂ ਉਹਨਾਂ ਨੇ ਵੀ ਮਾੜੇ ਮੋਟੇ ਕੰਮ ਕਰੀ ਨੇ ਨਾ ਆਪਦੇ, ਅਕਾਲੀ ਨੇ ਵੀ ਉਹਨਾਂ ਦੇ ਆਪਦੇ ਟਾਈਮ 'ਚ ਕਰੇ ਨੇ, ਇਹ ਵੀ ਕਰੀ ਜਾਂਦੇ ਨੇ, ਬਸ ਪਤਾ ਲੱਗੂਗਾ ਹਾਂ ਦੁਬਾਰੇ।
ਤੇ ਐਤਕੀ ਲੋਕ ਲਾਰਿਆਂ 'ਚ ਤਾਂ ਨਹੀਂ ਆਉਂਦੇ?
ਐਤਕੀ ਤਾਂ ਨਹੀਂ ਲਾਰਾ ਲੂਰਾ ਤੇ ਕੋਈ ਆਉਂਦਾ ਭਰਾਵਾ, ਐਤਕੀ ਤਾਂ ਆਪਦੇ ਹਿਸਾਬ ਨਾਲ ਵੋਟ ਪਾਊ ਜਿਹਨੂੰ ਪਾਉਣੀ ਆ।
ਸਿਆਣੇ ਹੋ ਗਏ ਲੋਕ?
ਹਾਂ, ਸਿਆਣੇ ਹੋ ਕੇ ਵੋਟ ਪਾਊ ਬਈ ਹਰੇਕ ਬੰਦਾ ਐਤਕੀ ਤਾਂ।
ਹਾਂਜੀ।
ਸਿਆਣੇ ਹੋ ਕੇ ਵੋਟ ਪਾਊ ਐਤਕੀ ਤਾਂ ਹਰੇਕ ਬੰਦਾ।
ਅੱਛਾ ਬਾਈ ਜੀ, ਕੀ ਨਾਮ ਹੈ?
ਮਦਨ ਸਿੰਘ ਭਰਾ।
ਮਦਨ ਜੀ, ਕਿਵੇਂ ਦੇਖਦੇ ਹੋ ਫਿਰ ਹੁਣ ਚੋਣਾਂ ਨੇੜੇ ਨੇ ਤੇ ਤਿਆਰੀਆਂ ਚੱਲ ਪਈਆਂ, ਪ੍ਰਚਾਰ ਵੀ ਹੋ ਰਿਹਾ?
ਠੀਕ ਹੈ ਬਾਈ। ਬਾਈ ਜੀ, ਜਿੰਨਾ ਸਾਡਾ ਹਲਕਾ ਗਾ, ਜਿੰਨੇ ਵੀ ਪਿੰਡ ਨੇ, ਸਾਨੂੰ ਆਮ ਆਦਮੀ ਪਾਰਟੀ ਤੋਂ ਬਹੁਤ ਵੱਡੀ ਗਾਹਾਂ ਵੀ ਆਸ ਹੈ ਤੇ ਹੁਣ ਵੀ ਇੰਨਾ ਵਧੀਆ ਕੰਮ ਹੋ ਰਿਹਾ। ਮੰਨ ਕੇ ਚੱਲੋ ਵੀ ਜਿੰਨਾ ਐਂ ਲਾ ਲਓ ਵੀ ਸਾਨੂੰ ਹੀ ਘੱਟੋ ਘੱਟ ਜ਼ਿਮੀਂਦਾਰਾਂ ਸੀ, ਸਾਨੂੰ 8-8 ਹਜ਼ਾਰ 10-10 ਹਜ਼ਾਰ ਬਿੱਲ ਆਉਂਦਾ ਸੀ, ਜਿਹੜੇ ਨਾਲ ਅਸੀਂ ਆਪਦੇ ਜਵਾਕਾਂ ਦੀ ਪੜ੍ਹਾਈ ਤੇ ਘਰ ਦਾ ਰਾਸ਼ਨ ਲਿਆ ਰਹੇ ਹਾਂ ਉਹਨੇ ਨਾਲ।
ਅੱਛਾ ਜੀ।
ਨਾਲੇ ਤਾਂ ਜਵਾਕਾਂ ਦੀ ਪੜ੍ਹਾਈ ਦਾ ਖਰਚਾ ਚੱਲਦਾ। ਪਹਿਲਾਂ ਪ੍ਰਾਈਵੇਟ ਸਕੂਲਾਂ 'ਚ ਵੱਡੇ ਘਰਾਂ ਦੇ ਜਵਾਕ ਪੜ੍ਹਦੇ ਹੁੰਦੇ ਸੀ, ਹੁਣ ਅਸੀਂ ਵੀ ਤਕੜੇ ਸਕੂਲਾਂ 'ਚ ਪੜ੍ਹਾਈ ਜਾਂਦੇ ਹਾਂ, ਉਹ ਵੀ ਬਿਜਲੀ ਮਾਫੀ ਦੇ ਕਾਰਨ, ਜਿਹੜਾ ਬਿਜਲੀ ਦਾ ਬਿੱਲ ਮਾਫ ਹੁੰਦਾ ਉਹਦੇ ਨਾਲ ਸਾਡਾ ਨਾਲੇ ਤਾਂ ਘਰ ਦਾ ਗੁਜ਼ਾਰਾ ਚੱਲਦਾ, ਨਾਲੇ ਸਾਡਾ ਮੰਨ ਕੇ ਚੱਲੋ ਵੀ ਅਸੀਂ ਬੱਚਿਆਂ ਨੂੰ ਪੜ੍ਹਾ ਰਹੇ ਹਾਂ। ਬਾਕੀ ਇਹਨਾਂ ਨੇ ਜਿਹੜੇ ਵਾਅਦੇ ਕਰੇ ਸੀ, ਡਿਸਪੈਂਸਰੀ ਸਾਡੇ ਬਣੀ ਜਾਂਦੀ ਆ, ਥੋੜ੍ਹੇ ਟਾਈਮ 'ਚ ਤਿਆਰ ਹੋ ਜੂ। ਜਿਹੜੀ ਦਵਾਈ ਹੈ, ਅੱਗੇ ਤਾਂ ਅਸੀਂ ਪਿੰਡਾਂ 'ਚ ਜਿਹੜੇ ਡਾਕਟਰ ਬੈਠੇ ਆ ਇਹਨਾਂ ਤੋਂ ਲਿਆਉਂਦੇ, ਕਿੰਨੇ ਕਿੰਨੇ ਪੈਸੇ ਦੇ ਕੇ ਆਉਂਦੇ, ਹੁਣ ਇੱਥੋਂ ਸਾਰਾ ਕੁਝ ਮਿਲੀ ਜਾਂਦਾ ਹੈ। ਹੁਣ ਇਹ ਸਾਡੇ ਡਿਸਪੈਂਸਰੀ ਬਹੁਤ ਮਾੜੀ ਹਾਲਤ ਸੀ, ਅਸੀਂ ਹਰੇਕ ਸਰਕਾਰ ਨੂੰ ਹੱਥ ਬੰਨ੍ਹ ਲਏ ਵੀ ਆਹ ਡਿੱਗਣ ਵਾਲੀ ਆ ਭਾਈ, ਡਾਕਟਰਾਂ ਨੂੰ ਪੁੱਛ ਲਿਓ ਤੁਸੀਂ ਵੀ ਇਹ ਡਿੱਗਣ ਵਾਲੀ ਸੀ ਕਿ ਨਾ। ਉਹ ਪੁਰਾਣੀ, ਬਹੁਤ ਪੁਰਾਣੀ ਬਣੀ ਹੋਈ ਸੀ ਪਹਿਲਾਂ, ਉਹ ਮੰਨ ਕੇ ਚੱਲੋ ਹੁਣ ਬਣ ਕੇ ਤਿਆਰ ਹੋ ਗਈ।
ਠੀਕ ਹੈ।
ਬਾਕੀ ਅਸੀਂ ਵਾਟਰ ਬਾਕਸ ਤੇ ਸਾਡਾ ਪਾਣੀ ਪਿੰਡ ਨੂੰ ਪੂਰਾ ਨਹੀਂ ਹੁੰਦਾ ਸੀ। ਕਲੀਅਰ ਟੈਂਕ ਕਿਹਾ ਵੀ ਯਾਰ ਸਾਨੂੰ ਇੰਨੇ ਕੁ ਪੈਸੇ ਦੀ ਲੋੜ ਆ, ਤੁਰਤ ਪੈਰੀ ਉਹ ਕਹਿੰਦੇ ਵੀ ਤੁਸੀਂ ਕੰਮ ਦੱਸੋ ਵੀ ਕੰਮ ਕਰਨ ਵਾਲਾ, ਪਰ ਨਿੱਜੀ ਕੰਮ ਬਾਰੇ ਨਾ ਸਾਨੂੰ ਕਹੋ, ਵੀ ਜਿਹੜਾ ਸਾਂਝਾ ਕੰਮ ਆ ਪਿੰਡ ਦਾ, ਕਿਸੇ ਵੀ ਕੰਮ, ਕੋਈ ਵੀ ਕੰਮ ਆ ਸਾਨੂੰ ਦੱਸੋ। ਤੁਰਤ ਪੈਰੀ ਬਣਾ ਲਈ ਨੇ ਉਹਨੇ ਪੈਸੇ ਪਾਤੇ।
ਠੀਕ ਹੈ।
ਜਿੰਨਾ ਵੀ ਮੰਨ ਕੇ ਚੱਲੋ ਕੋਈ ਵੀ ਕੰਮ ਕਹਿ ਦਿੰਦੇ ਆ, ਆਹ ਫਰਸ਼ ਹੈ ਸਾਰਾ, ਇਹ ਬਣਾ ਲਈ ਇੱਥੇ ਉਹੀ ਆਏ ਸੀ। ਬਸ ਮੰਨ ਕੇ ਚੱਲੋ ਅਸੀਂ ਨਾ ਕੈਂਪ ਲਵਾਇਆ ਸੀ ਖੂਨਦਾਨ ਤੇ ਇੱਕ ਪਾਠ ਖਲਾਇਆ ਸੀ, ਤੇ ਜਦੋਂ ਇਹਨਾਂ ਨੇ ਸਾਰਿਆਂ ਨੇ ਮੰਗ ਰੱਖੀ ਵੀ ਜੀ ਸਾਨੂੰ ਇਹਦੀ ਲੋੜ ਹੈ ਵੀ ਆਹ ਪੱਕਾ ਹੋ ਜੇ, ਸਾਨੂੰ ਬੈਠਣਾ ਕਰਨਾ ਔਖਾ ਹੈ, ਜਦੋਂ ਪਾਠ ਕਰਾਉਣੇ ਆ ਉਦੋਂ ਬਹੁਤ ਦਿੱਕਤ ਆਉਂਦੀ ਹੈ। ਇਹਨਾਂ ਦੇ ਪਹਿਲ ਦੇ ਆਧਾਰ ਤੇ ਉਹਨਾਂ ਨੇ ਕੰਮ ਕਰਤਾ, ਕਹਿੰਦੇ ਵੀ ਗ੍ਰਾਂਟ ਤੁਹਾਡੀ ਪਰਸੋਂ ਨੂੰ ਆ, ਸਾਥੋਂ ਚੈੱਕ ਲੈ ਜਾਓ ਫੜ ਕੇ। ਉਹੀ ਗੱਲ, ਅਸੀਂ ਪਰਸੋਂ ਨੂੰ ਗਏ, ਕਹਿੰਦੇ ਬਈ ਆ ਜਾਓ ਤੁਸੀਂ, ਆਈ ਨਹੀਂ ਹਜੇ, ਅਸੀਂ ਤਾਂ ਹਜੇ ਤਿਆਰੀ ਕਰਦੇ ਵੀ ਫੋਨ ਆ ਜਾਣ ਦੇ। ਉਹਦੀ ਇਹਨਾਂ ਨੂੰ ਸਾਰਿਆਂ ਨੂੰ ਬੁਲਾਇਆ ਤੇ ਸਾਨੂੰ ਚੈੱਕ ਦੇਤਾ।
ਅੱਛਾ।
ਹਾਂ।
ਅੱਛਾ, ਫਿਰ ਤੁਸੀਂ ਦੱਸ ਰਹੇ ਹੋ ਵੀ ਆਮ ਆਦਮੀ ਨੇ ਕੰਮ ਕੀਤੇ ਆ, ਇੰਨੇ ਕੰਮ ਤੁਸੀਂ ਗਿਣਾਏ ਵੀ ਹੈ।
ਠੀਕ ਹੈ।
ਕਾਂਗਰਸੀ ਤੇ ਅਕਾਲੀ ਕਹੀ ਜਾਂਦੇ ਵੀ ਪੰਜਾਬ ਤਾਂ ਲੁੱਟ ਲਿਆ।
ਬਾਈ ਯਾਰ, ਇਹਨਾਂ ਨੇ ਕਾਹਦੇ ਨਾਲ ਲੁੱਟ ਲਿਆ? ਹਜੇ 2 ਸਾਲ ਹੋਏ ਆ, ਇਹਨਾਂ ਨੇ ਤਾਂ ਤਵੇ ਜੜਨੇ ਇਹਨਾਂ ਤੇ। ਇਹਨਾਂ ਨੇ ਤਾਂ ਕਹਿਣੀ ਆ, ਕਿਉਂ ਇਹ ਭੁੱਖੇ ਮਰੀ ਜਾਂਦੇ ਆ ਹੁਣ। ਹੁਣ ਇਹਨਾਂ ਨੂੰ ਪੈਸਾ ਨਹੀਂ ਬਣ ਰਿਹਾ। ਸਾਡੇ ਤਾਂ ਕਿਤੇ ਲੱਗਦੇ ਨਹੀਂ, ਅਸੀਂ ਤਾਂ ਇੱਕ ਕਾਇਆ ਕੰਮ ਪਾਸ ਕਰਾ ਕੇ ਲਿਆਏ। ਮੈਂ 6 ਗਲੀਆਂ ਇਕੱਠੀਆਂ ਪਾਸ ਕਰਾਉਣ ਵਗ ਗਿਆ, 1 ਰੁਪਈਆ ਨਹੀਂ ਕਿਸੇ ਨੇ ਲੱਗਿਆ, ਅੱਗੇ ਪੈਸੇ ਦੇਣੇ ਪੈਂਦੇ ਹੁੰਦੇ ਸੀ।
ਠੀਕ ਹੈ। ਅਕਾਲੀਆਂ ਦੇ ਕੰਮ ਕਿਵੇਂ ਦੇਖਦੇ ਹੋ ਪਹਿਲਾਂ ਸਰਕਾਰਾਂ ਦੇ?
ਅਕਾਲੀ ਦਲ ਵੇਲੇ ਬਾਈ ਜੀ ਪਤਾ ਕਿਵੇਂ ਅਸੀਂ ਭੱਜੇ ਆ, ਸਾਰੇ ਅਕਾਲੀ ਦਲ 'ਚ ਹੀ ਹੁੰਦੇ ਸੀ ਜਿੰਨੇ ਬੈਠੇ ਆ।
ਅੱਛਾ।
ਮਾਨਸਾ ਸੜਕ ਬਣੀਆਂ, ਮਾਨਸਾ ਜਿਹੜੀਆਂ ਦਾਣਾ ਮੰਡੀ ਕੋਲ ਦੀ ਸੜਕਾਂ ਆਉਂਦੀਆਂ, ਉਹ ਬਣੀਆਂ, 3 ਮਹੀਨਿਆਂ ਬਾਅਦ ਹੀ ਟੁੱਟਣ ਲੱਗੀਆਂ ਯਾਰ, ਵੀ ਕੋਈ ਠੇਕੇਦਾਰਾਂ ਤੋਂ ਹਿੱਸੇ ਲਈ ਗਏ ਆ।
ਅੱਛਾ।
ਇਹ ਤਾਂ ਨਹੀਂ, ਅਸੀਂ ਅਕਾਲੀ ਦਲ 'ਚ ਸੀਗੇ ਕੱਟੜ, ਬਹੁਤ 30 ਸਾਲ ਅਕਾਲੀ ਦਲ ਚ ਲਾਏ ਆ।
ਠੀਕ ਹੈ।
ਪਰ ਅਕਾਲੀ ਦਲ ਵੇਲੇ ਅਸੀਂ ਇਹ ਚੀਜ਼ਾਂ ਨੂੰ ਜਿਹੜਾ ਲੁੱਟ ਬਾਹਲੀ ਮੱਚੀ ਸੀ ਅਕਾਲੀ ਦਲ ਦੇ ਟਾਈਮ 'ਚ, ਉਹ ਲੁੱਟ ਨੂੰ ਦੇਖ ਕੇ ਅਸੀਂ ਸਾਰੇ ਆਮ ਆਦਮੀ ਪਾਰਟੀ ਕੰਨੀ ਹੋਏ ਆ।
ਅੱਛਾ। ਅੱਛਾ।
ਇੱਥੇ ਕੁਛ ਕਹੀ ਜਾਵੇ ਕੋਈ, ਜ਼ਿਆਦਾਤਰ ਸਾਰੇ ਆਮ ਵਾਲੀ ਹੈ।
ਅੱਛਾ।
ਤੇ ਤੁਹਾਨੂੰ ਹੁਣ ਇਹ ਵਿਚਾਰੇ ਕਿਹੜਾ ਇੰਨੇ ਪੜ੍ਹੇ ਆ ਜਾਂ ਕੋਈ ਇਹਨਾਂ ਦੇ ਵਿੱਚ ਮੰਨ ਕੇ ਚੱਲੋ ਵੀ ਘੱਟ ਹੀ ਆਉਂਦੇ ਜਾਂਦੇ ਆ।
ਅੱਛਾ।
ਸਾਰੇ ਬੰਦੇ ਆਮ ਵਾਲੀ ਆ ਅਸੀਂ।
ਅੱਛਾ, ਪਹਿਲਾਂ ਹੋਰ ਪਾਰਟੀਆਂ 'ਚ ਸੀਗੇ?
ਸਾਰੇ ਅਕਾਲੀ ਦਲ 'ਚ ਸੀਗੇ ਪਹਿਲਾਂ।
ਅੱਛਾ, ਅਕਾਲੀ ਦਲ ਨੇ ਫਿਰ
ਪਰ ਖੁੱਡੀਆਂ ਦਾ ਯਾਰ ਇੰਨਾ ਚੰਗਾ ਪਰਿਵਾਰ ਆ, 1 ਰੁਪਈਏ ਦਾ ਦਾਗ ਨਹੀਂ ਬਾਈ। ਅੱਧੀ ਰਾਤ ਨੂੰ ਫੋਨ ਲਾਉਣੇ ਆ ਨਾ, ਅੱਧੀ ਰਾਤ ਨੂੰ ਵੀ ਚੱਕਦੇ ਆ ਫੋਨ।
ਅੱਛਾ।
ਹਾਂ, ਅਸੀਂ ਪਰਤਿਆ ਕੇ ਦੇਖਿਆ ਇਹ।
ਤੇ ਅਕਾਲੀ ਦਲ ਤੋਂ ਔਖੇ ਕਾਹਤੋਂ ਹੋ ਗਏ?
ਅਕਾਲੀ ਦਲ ਤੇ ਤੁਹਾਨੂੰ ਦੱਸੀ ਤਾਂ ਜਾਂਦੇ ਆ, ਜਿਹੜਾ ਕੰਮ ਹੁੰਦਾ ਸੀ ਉਹ ਜਿਵੇਂ ਅੱਜ ਗਲੀ ਬਣਾਤੀ, ਅਗਲੇ 5 ਸਾਲਾਂ ਬਾਅਦ ਫਿਰ ਬਣਾਉਣ ਵਾਲੀ ਹੋ ਜਾਂਦੀ।
ਅੱਛਾ।
ਕੋਈ ਕੰਮ ਮੰਨ ਕੇ ਉਹ ਸੜਕਾਂ ਮਾਨਸਾ ਜਿੰਨੀਆਂ ਬਣੀਆਂ, ਅਸੀਂ ਅਸਲ ਤਾਂ ਮਾਨਸਾ ਵਾਲੀਆਂ ਸੜਕਾਂ ਦੇਖ ਕੇ ਟੁੱਟੇ ਸੀ। ਅਸੀਂ ਰੋਜ਼ ਦਾ ਲਾਂਘਾ ਸੀ ਸਾਡਾ, ਆੜਤੀਏ ਕੋਲੇ ਵੀ ਜਾਣਾ ਕਦੇ ਕਿਸੇ ਕੋਲੇ।
ਅੱਛਾ।
ਉਹ ਜਿਹੜੀਆਂ ਦਾਣਾ ਮੰਡੀ ਦੇ ਨਾਲ ਨਾਲ ਸੜਕਾਂ ਸੀ, ਉਹ ਮੰਨ ਕੇ ਚੱਲੋ ਵੀ 3 ਮਹੀਨਿਆਂ ਬਾਅਦ ਟੁੱਟਣ ਲੱਗ ਗਈਆਂ ਸੀ ਸਾਰੀਆਂ ਹੀ।
ਅੱਛਾ।
ਬਣਾਈਆਂ ਸਾਰੀਆਂ ਹੀ ਸੀ। ਕੰਮ ਉਹਨਾਂ ਨੇ ਬਹੁਤ ਕਰਿਆ, ਮੈਂ ਇਹ ਨਹੀਂ ਕਹਿੰਦਾ ਵੀ ਕੰਮ ਨਹੀਂ ਕਰੇ, ਬਹੁਤ ਜ਼ਿਆਦੇ, ਪਰ ਜਿੰਨੇ ਕੰਮ ਵੱਧ ਕਰੇ ਉਨੇ ਵੱਧ ਖਾਧਾ, ਅੱਧ ਵਾਂਗੂ ਲੁੱਟ ਲਿਆ ਉਹਨਾਂ ਨੇ।
ਅੱਛਾ।
ਹਾਂ।
ਇਹ ਕਹਿੰਦੇ ਆਮ ਆਦਮੀ ਵਾਲਿਆਂ ਨੇ ਲੁੱਟਿਆ।
ਬਾਈ ਯਾਰ, 1 ਰੁਪਈਏ ਦੀ ਸਾਬਤ ਕਰ ਦੇਣ।
ਅੱਛਾ।
ਹਾਂ, ਸਾਨੂੰ ਪਤਾ ਬਾਈ ਯਾਰ, ਅਸੀਂ ਪੰਚਾਇਤਾਂ 'ਚ ਰਹੇ ਆ, ਮੰਨ ਕੇ ਚੱਲੋ ਪੰਚਾਇਤਾਂ ਤੋਂ ਤਾਂ ਕਿਸੇ ਤੋਂ ਪੈਸਾ ਲਿਆ ਨਹੀਂ ਯਾਰ।
ਪੰਜਾਬ। ਅੱਛਾ। ਹਾਂਜੀ ਬਾਬਾ ਜੀ, ਕੀ ਨਾਮ ਹੈ?
ਨਾ, ਆਪਾਂ ਨਹੀਂ ਬੋਲ ਸਕਦੇ।
ਬਾਈ ਜੀ, ਕੀ ਨਾਮ ਹੈ ਜੀ?
ਅੰਗਰੇਜ਼ ਸਿੰਘ ਜੀ।
ਅੰਗਰੇਜ਼ ਜੀ, ਕਿਵੇਂ ਦੇਖਦੇ ਹੋ ਫਿਰ, ਚੋਣਾਂ ਆ ਗਈਆਂ, ਪ੍ਰਚਾਰ ਚੱਲ ਰਿਹਾ ਤੇ ਫਿਰ ਕੀ ਲੱਗਦਾ?
ਖੁੱਡੀਆਂ ਨਾਲ ਜਿੱਤਣਗੇ ਜੀ, ਪੂਰਾ ਦਬ ਦਬਾ ਸਰਕਾਰ ਦੇ ਹਿਸਾਬ ਨਾਲ।
ਹੈ? ਅੱਛਾ।
ਹਾਂਜੀ। ਸਾਡੇ ਪਿੰਡ ਦੇ ਵਿੱਚੋਂ ਤਾਂ ਜੀ ਬਹੁਤ ਵੋਟ ਲੱਗਦੀ ਹੈ ਆਮ ਆਦਮੀ ਦੀ।
ਅਕਾਲੀ ਦਲ ਵਾਲੇ? ਅਕਾਲੀ ਦਲ?
ਅਕਾਲੀ ਦਲ ਤਾਂ ਨਹੀਂ ਮੁਸ਼ਕਿਲ।
ਅੱਛਾ, ਬੀਬਾ 5 ਸਾਲ ਰਹੇ ਐਮਪੀ ਇੱਥੇ ਆਏ ਕਦੇ?
ਹਾਂਜੀ। ਉਹ ਜੀ ਕੀ ਕਰੀਏ, ਸਾਡਾ ਤਾਂ ਸਾਡੇ ਪਿੰਡ ਦਾ ਤਾਂ ਭੱਠਾ ਵਾਹਤਾ।
ਅੱਛਾ।
ਸਾਡੇ ਪਿੰਡ ਦਾ ਸਕੂਲ ਆਇਆ ਸੀ, ਚੱਕ ਕੇ ਮੋਜ ਕੇ ਮਾਰਿਆ।
ਹੂੰ।
ਬਾਰਡਰ ਬੱਸ ਨੂੰ ਰੋ ਰੋ ਕੇ ਮਰ ਗਏ ਜੀ। ਖਾਰਾ ਪਾਣੀ ਪੀਂਦੇ ਹਾਂ, ਉਹ ਮਾੜਾ ਜਿਹਾ ਟੂਟੀ ਤੇ ਪਾਣੀ ਪੀ ਕੇ ਦੇਖੋ, ਐ ਨਹੀਂ ਪਤਾ ਤੁਹਾਡਾ ਉਹਦੀ ਪੇਟ 'ਚ ਦਰਦ ਹੋਣ ਲੱਗ ਜੇ।
ਅੱਛਾ। ਅੱਛਾ।
ਬਹੁਤ ਜ਼ਿਆਦਾ ਜੂਝਦੇ ਆ ਜੀ ਵੀ ਖਾਰੇ ਪਾਣੀ ਨਾਲ।
ਅੱਛਾ।
ਸਾਡਾ ਇੱਕ ਬਾਰਡਰ ਬੱਸ ਦਾ ਹੱਲ ਨਹੀਂ ਹੋਇਆ, ਇੱਕ ਸਕੂਲ ਦਾ ਕੰਮ ਨਹੀਂ ਹੋਇਆ। ਸਕੂਲ ਸਾਡੇ 12ਵੀਂ ਦਾ ਬਣੇ, ਸਰਸਾ ਰੋਡ ਦੇ ਉੱਤੇ ਪਿੰਡ ਆ ਜੀ, ਬਣਨਾ ਚਾਹੀਦਾ।
ਹੂੰ। ਅੱਛਾ। ਅਕਾਲੀ ਦਲ ਵਾਲੇ ਕਹਿੰਦੇ ਵੀ ਪੰਜਾਬ ਨੂੰ ਲੁੱਟ ਲਿਆ ਆਮ ਆਦਮੀ ਪਾਰਟੀ ਨੇ, ਅਸੀਂ ਤਾਂ ਬਚਾਉਣਾ ਹੈ ਹੁਣ।
ਦੇਖੋ ਜੀ, ਹਜੇ ਤਾਂ ਇਹਨਾਂ ਨੂੰ 2 ਸਾਲ ਹੋਏ ਆ ਵਿਚਾਰਿਆਂ ਨੂੰ, ਇਹਨਾਂ ਨੇ ਕੀ ਲੁੱਟ ਲਿਆ ਤੂੰ ਪਹਿਲਾਂ?
ਹੂੰ।
ਲੁੱਟ ਤਾਂ ਤੁਸੀਂ ਲਿਆ, 70 ਸਾਲ ਹੋ ਗਏ, ਹੈਨਾ।
ਅੱਛਾ। ਹੂੰ।
ਸਾਡੇ ਤਾਂ ਪਿੰਡ ਦੀਆਂ ਦੋ ਸਮੱਸਿਆ ਜੀ, ਹੋਰ ਸਾਰੇ ਕੰਮ ਹੋ ਹੀ ਗਏ ਲੱਗ ਮਗਾ ਕੇ।
ਅੱਛਾ, 5 ਸਾਲ ਬੀਬਾ ਰਹੇ ਆ, ਆਏ ਆ ਕਦੇ ਗੇੜਾ ਮਾਰਨ?
ਹੁਣ ਆਏ ਸੀਗੇ ਜਦੋਂ ਦੁਬਾਰੇ ਵੋਟਾਂ ਖੜੀਆਂ ਹੁਣ।
ਅੱਛਾ, ਦੁਬਾਰਾ ਵੋਟਾਂ ਵੇਲੇ ਆ ਗਏ।
ਹਾਂ।
ਫਿਰ ਤੁਸੀਂ ਕੁਝ ਕਿਹਾ ਨਹੀਂ?
ਲੋਕਾਂ ਨੇ ਬਥੇਰਾ ਕੁਛ ਕਿਹਾ ਹੈ।
ਕੀ ਕਹਤਾ?
ਹਾਂ।
ਇਹ ਪੰਚਾਇਤ ਮੈਂਬਰ ਨੇ ਕਾਂਗਰਸ ਦੇ,
ਹਾਂ।
ਅੱਛਾ।
ਕਾਂਗਰਸ ਦੇ ਅੱਜ ਇਹ ਸ਼ਾਮਲ ਹੋਣਗੇ ਖੁੱਡੀਆਂ ਸਾਹਿਬ ਨਾਲ।
ਕਿਵੇਂ ਕਿਵੇਂ ਕਿਵੇਂ?
ਇਹ ਪੰਚਾਇਤ ਮੈਂਬਰ ਨੇ ਖੁਦ ਸਾਡੇ ਨਾਲ ਇਕੱਠੇ ਪੰਚਾਇਤ ਮੈਂਬਰ ਰਹੇ ਹਾਂ ਅਸੀਂ, ਮੈਂ ਸਰਪੰਚ ਯੂਨੀਅਨ ਦਾ ਪ੍ਰਧਾਨ ਸੀਗਾ ਮਾਨਸਾ ਬਲਾਕ ਦਾ।
ਅੱਛਾ।
ਤੇ ਪਰ ਇਹ ਬੰਦਿਆਂ ਨੂੰ ਇੱਥੇ ਬੁਲਾਇਆ, ਗੁਰਪ੍ਰੀਤ ਨੂੰ ਖੂਨਦਾਨ ਅਸੀਂ ਇਕੱਠਿਆਂ ਨੇ ਲਵਾਇਆ ਦੋਨਾਂ ਨੇ। ਇਹਨਾਂ ਨੇ ਪਹਿਲ ਦੇ ਆਧਾਰ ਤੇ ਆਹੀ ਮੰਗ ਮੰਗੀ, ਉਹਨੇ ਉਦੋਂ ਹੀ ਕਹਿਤਾ ਵੀ ਆ ਜਾਓ ਚੈੱਕ ਲੈਣ।
ਵੀ ਅੱਜ ਰਲਾਉਣਾ ਇਹਨਾਂ।
ਅੱਜ ਇਹਨਾਂ ਨੂੰ ਸ਼ਾਮਲ ਕਰਨਾ, ਕੱਲ ਇਹਨਾਂ ਨੇ ਕਾਂਗਰਸ ਦੇ
ਕਿਉਂ ਔਖੇ ਹੋ ਗਏ ਬਾਈ ਕਾਂਗਰਸ ਤੋਂ, ਕਿਉਂ ਔਖੇ ਹੋਏ ਫਿਰ?
ਔਖੀਆਂ ਜੀ, ਦੇਖੋ ਹੁਣ ਸਾਡਾ ਤਾਂ ਕੋਈ ਕਾਂਗਰਸ ਦਾ ਬੰਦੀ ਨਹੀਂ ਰਿਹਾ ਕੋਈ।
ਕਿਉਂ? ਰਾਜਾ ਵੜਿੰਗ ਆਇਆ ਪ੍ਰਧਾਨ।
ਉਹਦਾ ਬਾਹਲੀ ਦੂਰ ਬੈਠਾ ਜੀ, ਉਹਨਾਂ ਕੀ ਚੱਕਣਾ, ਉਹਦਾ ਬਾਹਲੀ ਦੂਰ ਬੈਠਾ।
ਜੀਤ ਮਹਿੰਦਰ ਸਿੱਧੂ ਆਇਆਗਾ ਇੱਥੇ?
ਹਜੇ ਤੱਕ ਜੀ ਸਾਡੇ ਕੋਲ ਤਾਂ ਕੋਈ ਨਹੀਂ ਆਇਆ, ਨਾ ਹੀ ਸਾਡੇ ਨਾਲ ਕੋਈ ਗੱਲ ਹੋਈ ਆ, ਕੋਈ ਗੱਲਬਾਤ ਨਹੀਂ ਹੋਈ ਕਾਂਗਰਸ ਦੇ ਬੰਦੇ ਨਾਲ।
ਅੱਛਾ।
ਨਾ ਹੀ ਸਾਨੂੰ ਕਿਸੇ ਦੇ ਸਾਡੇ ਪਿੰਡ ਦੇ ਵਿੱਚ ਵੀ ਇੱਕ ਦੋ ਕਹਿਣੀ ਪਊ ਜੀ ਫਿਰ, ਹੋਰ ਕੀ ਕਰੀਏ।
ਅਲਵਿਦਾ ਕਹੋਗੇ ਫਿਰ? ਅੱਛਾ ਬਾਬਾ, ਤੁਸੀਂ ਕੁਝ ਕਹਿ ਰਹੇ ਸੀ ਵੀ 5 ਸਾਲਾਂ ਬਾਅਦ ਨਹੀਂ ਆਏ, ਹੁਣ ਆ ਗਏ।
ਹੁਣ ਜਦੋਂ ਦੁਬਾਰੇ ਵੋਟਾਂ ਆ ਗਈਆਂ, ਹੁਣ ਆਈਏ 5 ਸਾਲਾਂ ਬਾਅਦ।
ਕੀ ਕਹਿੰਦੇ ਹੁਣ ਆ ਕੇ?
ਹੁਣ ਆ ਕੇ ਬੋਲਦੇ ਤੁਹਾਡੇ ਪਿੰਡ 'ਚ ਇੱਟ ਨਹੀਂ ਲੱਗੀ, ਆ ਇੱਟ ਨਹੀਂ ਲੱਗੀ ਦੇਖੋ।
ਅੱਛਾ, ਉਹ ਤਾਂ ਕਹਿੰਦੇ ਵੀ ਲੁੱਟ ਲਿਆ ਇਹਨਾਂ ਨੇ ਆਮ ਆਦਮੀ ਵਾਲਿਆਂ ਨੇ।
ਲੁੱਟ ਆਪੀ ਲਿਆ, ਜਦੋਂ ਸਾਰੀਆਂ ਪਾਰਟੀਆਂ ਮਗਰ ਪੈ ਗਈਆਂ ਆਮ 'ਚ ਆਮ ਦੇ।
ਅੱਛਾ।
ਆਪੀ ਲੁੱਟ ਲਿਆ।
ਅੱਛਾ, ਅਕਾਲੀ ਦਲ ਦੇ ਕੰਮਾਂ ਨੂੰ ਕਿਵੇਂ ਦੇਖਦੇ ਹੋ? ਤੁਸੀਂ ਤਾਂ ਵੋਟਾਂ ਪਾਈਆਂ, ਪਹਿਲਾਂ ਸਰਕਾਰ ਵੀ ਰਹੀ।
ਹੈ, ਅਸੀਂ ਪਾਈਆਂ ਹੀ ਨਹੀਂ ਕਦੇ।
ਪਾਈਆਂ ਨਹੀਂ? ਕੰਮ ਕਿਵੇਂ ਦੇਖਦੇ ਹੋ ਉਹਨਾਂ ਦੇ?
ਸਾਡੇ ਵਾਸਤੇ ਤਾਂ ਮਾੜੀ ਹੁੰਦੇ ਆ।
ਉਹ ਤਾਂ ਕਹਿੰਦੇ ਵੀ ਇਹਨਾਂ ਤੋਂ ਕੰਮ ਨਹੀਂ ਹੋਇਆ, ਅਸੀਂ ਕੀਤੇ ਨੇ ਜੋ ਕੰਮ। ਹੈ ਜੀ?
ਗਰੀਬਾਂ 'ਚ ਕੋਈ ਨਹੀਂ ਕੁਝ ਦਿੰਦਾ।
ਅੱਛਾ।
ਜੇ ਕਣਕ ਸੇ 2 2 ਕਿਲੋ ਆਉਂਦੀ ਸੀ, ਉਹ ਵੀ ਬੰਦ ਕਰ ਦਿੱਤੀ ਇਹਨਾਂ ਨੇ ਹੈ।
ਅੱਛਾ ਜੀ। ਅੱਛਾ ਬਾਬਾ, ਫਿਰ ਲੱਗਦਾ ਕੀ ਹੈ ਇਸ ਵਾਰ ਵੱਧ ਦਵਾ ਕਿਹਦਾ? ਹੁਣ ਫਿਰ ਲੋਕ ਸਿਆਣੇ ਹੋ ਗਏ, ਪਹਿਲਾਂ ਤਾਂ ਠੋਕਰਾਂ ਖਾ ਲੀਆਂ।
ਹਾਂ, ਸਿਆਣੀ, ਅਸੀਂ ਤਾਂ ਆਮ ਨੂੰ ਪਾਵਾਂਗੇ।
ਹੈ ਜੀ?
ਅਸੀਂ ਤਾਂ ਆਮ ਨੂੰ।
ਆਮ ਨੂੰ ਪਾਉਂਗੇ? ਕੰਮ ਵਧੀਆ ਕੀਤੇ ਉਹਨਾਂ ਨੇ?
ਵਧੀਆ ਕਰੀ ਆ, ਵਧੀਆ ਕੀਤਾ।
ਹੈਂ? ਗੁਰਮੀਤ ਸਿੰਘ ਖੁੱਡੀਆਂ ਆਏ ਆ ਮਿਲਣ?
ਹਜੇ ਤੱਕ ਆਏ ਤਾਂ ਨਹੀਂ, ਆ ਜਾਣਗੇ।
ਹੈ?
ਆ ਜਾਣਗੇ, ਆਏ ਤਾਂ ਨਹੀਂ।
ਅੱਛਾ, ਭਗਵੰਤ ਮਾਨ ਠੀਕ ਲੱਗਦਾ ਫਿਰ?
ਵਧੀਆ ਬੰਦਾ, ਹਾਂ, ਵਧੀਆ ਵਧੀਆ ਬੰਦਾ।
ਵਧੀਆ ਕਰਦਾ ਕੰਮ?
ਵਧੀਆ ਬੰਦਾ। ਸਾਡੇ ਗਰੀਬ ਜਨਤਾ ਦੇ ਵਿੱਚ ਕਦੋਂ ਲੱਗਣ ਦਿੰਦੇ ਸੀ ਇਹ ਅਕਾਲੀ ਦਲ? ਸਾਡੇ ਬਿਨਾਂ ਉਸ ਤੋਂ ਰਿਸ਼ਵਤ ਤੋਂ ਕਈ ਮੁੰਡੇ ਲੱਗੇ।
ਅੱਛਾ।
ਹਾਂ।
ਤੇ ਫਿਰ ਦੂਜੀਆਂ ਪਾਰਟੀਆਂ ਕਿਉਂ ਨਿੰਦਦੀਆਂ?
ਕੋਈ ਸਾਡੇ ਗਰੀਬ ਦਾ ਇਹ ਤੋਂ ਪਹਿਲਾਂ ਬੰਦਾ ਕੋਈ ਕਹੇ, ਕਹਿ ਕੇ ਸਾਨੂੰ ਅਕਾਲੀ ਦਲ ਵੀ ਲੱਗਿਆ।
ਅੱਛਾ।
ਹਾਂ।
ਵੀ ਕੁੱਲ ਮਿਲਾ ਕੇ ਆਮ ਆਦਮੀ ਪਾਰਟੀ ਦਾ ਪੂਰਾ ਪਿੰਡ ਹੀ ਪ੍ਰਭਾਵ ਮੰਨਦਾ ਹੈ।
ਹਾਂ, ਉਹਦੇ ਸਿੱਧੇ ਹਾਂ।
ਪੈਸੇ ਨਹੀਂ ਲੈਂਦਾ ਕੋਈ।
ਅੱਛਾ, ਬਿਨਾਂ ਪੈਸੇ ਤੋਂ ਕੰਮ ਹੁੰਦਾ ਹੈ।
ਹਾਂ।
ਤੇ ਦੂਜੀਆਂ ਸਰਕਾਰਾਂ ਰਹੀਆਂ ਪਹਿਲਾਂ ਪੈਸਿਆਂ ਨਾਲ ਕਰਦੀਆਂ ਰਹੀਆਂ?
ਪੈਸਿਆਂ ਨਾਲ, ਪੈਸਿਆਂ ਨਾਲ।
ਹੈਂ?
ਪੈਸਿਆਂ ਨਾਲ।
ਅੱਛਾ, ਪੈਸਿਆਂ ਨਾਲ ਕੰਮ ਹੁੰਦਾ।
ਹਾਂ, ਇੱਕ ਦੂਜੇ ਦਾ ਵੀ ਐਂ ਜਿਵੇਂ ਸਾਡੇ ਮਜ਼੍ਹਬੀ ਸਿੱਖ ਦੇ ਨਾਂ ਤੇ ਵੀ ਹਜੇ ਚੱਲੀ ਜਾਂਦੇ ਨੇ ਬੰਦੇ ਲੈ।
ਅੱਛਾ।
ਮੈਂ ਤੇ ਮਹਿਕਮਿਆਂ 'ਚ।
ਅੱਛਾ।
ਹਾਂ, ਤੂੰ ਪੈਸਿਆਂ ਨਾਲ ਹੀ ਉਹ ਪਰ ਦੂਜੇ ਲੱਗੇ।
ਵੀ ਜਰਨਲ ਵਾਲੇ ਐਸਸੀ ਬਣ ਕੇ ਲੱਗੇ ਹੈ।
ਲੈਸੀ ਤੇ ਲੱਗੇ, ਹਾਂ।
ਇਹ ਮਸਲਾ ਵੀ ਬਹੁਤ ਉਛਲਿਆ ਸੀ।
ਹਾਂ।
ਵੀ ਕਿਤੇ ਨਾ ਕਿਤੇ ਹੱਕ ਖੋਇਆ ਜਾਂਦਾ ਹਨਾ।
ਹਾਂ ਹਾਂ ਹਾਂ।
ਫਿਰ ਹੋ ਗਏ ਸਿਆਣੇ ਹੁਣ ਤਾਂ ਹਨਾ?
ਸਿਆਣੀ ਆ।
ਵੀ ਹੁਣ ਤਾਂ ਵੋਟ ਫਿਰ ਦੇਖ ਕੇ ਪਾਉਣਗੇ।
ਦੇਖ ਕੇ।
ਲਓ ਜੀ, ਇਹ ਪਿੰਡ ਦੁੱਲੋਵਾਲ ਹੈ। ਦੁੱਲੋਵਾਲ ਦੇ ਲੋਕਾਂ ਦੀਆਂ ਗੱਲਾਂ ਜਿਹੜੀਆਂ ਨੇ ਉਹ ਤੁਸੀਂ ਵੀ ਸੁਣੀਆਂ ਤੇ ਸਾਰਾ ਪਿੰਡ ਕਹਿੰਦੇ ਅਕਾਲੀ ਹੁੰਦਾ ਸੀ, ਅਕਾਲੀਆਂ ਨੂੰ ਛੱਡ ਕੇ ਆਮ ਆਦਮੀ 'ਚ ਇਸ ਕਰਕੇ ਰਲ ਗਿਆ ਕਿਉਂਕਿ ਆਏ ਸਾਲ ਸੜਕ ਬਣਦੀ ਸੀ ਤੇ ਆਏ ਸਾਲ ਕੰਮ ਵੀ ਹੁੰਦਾ ਸੀ, ਪਰ ਉਹ ਕੰਮ ਦੇ ਵਿੱਚੋਂ ਨਿਕਲਦਾ ਕੀ ਸੀ ਉਹ ਇਹਨਾਂ ਨੂੰ ਪਤਾ ਹੈ, ਬਾਈ ਹੋਰਾਂ ਨੇ ਦੱਸਿਆ, ਤੁਸੀਂ ਸੁਣਿਆ ਵੀ ਹੈ। ਇਸੇ ਤਰ੍ਹਾਂ ਲੋਕਾਂ ਦੀ ਰਾਏ ਜਾਣਨ ਦੇ ਲਈ ਪਿੰਡਾਂ ਦੇ ਵਿੱਚ ਜਾਂਦੇ ਰਹਿੰਦੇ ਆ, ਲੋਕਾਂ ਤੋਂ ਜਾਣਦੇ ਰਹਿੰਦੇ ਆ, ਕਿਉਂਕਿ ਲੋਕਤੰਤਰ ਦੇ ਵਿੱਚ ਲੋਕਾਂ ਦੁਆਰਾ ਚੁਣੀ ਹੋਈ ਸਰਕਾਰ ਕੀ ਲੋਕਾਂ ਦੇ ਕੰਮ ਕਰਦੀ ਹੈ, ਇਹ ਤੁਸੀਂ ਸੁਣ ਲਿਆ ਕਿ 5 ਸਾਲਾਂ ਦੇ ਵਿੱਚ ਕਦੇ ਕੋਈ ਚੱਕਰ ਨਹੀਂ, ਪਰ ਹੁਣ ਵੋਟਾਂ ਨੇ ਤਾਂ ਵੋਟਾਂ ਦਾ ਪ੍ਰਚਾਰ ਕਰਨ ਦੇ ਲਈ, ਦੁੱਖ ਵੰਡਾਉਣ ਦੇ ਲਈ ਲੀਡਰ ਘਰੋਂ ਘਰੀ ਪਹੁੰਚ ਰਹੇ ਨੇ। ਤਾਂ ਇਸੇ ਤਰ੍ਹਾਂ ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ। ਧੰਨਵਾਦ।